ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਅਰਦਾਸ ਬੇਨਤੀ ਹੈ ਕਿ ਮੈਨੂੰ ਬਹੁਤ ਵੱਡੀ ਯੂਟਿਊਬਰ ਬਣਾ ਦੀ, ਕਿਉਂਕਿ ਇੰਨੇ ਪਬਲਿਕ ਪਲੇਸ 'ਚ ਜਾ ਕੇ ਵੀਡੀਓਜ਼ ਸ਼ੂਟ ਕਰਨਾ ਬਹੁਤ ਔਖਾ ਹੈ, ਕਿਉਂਕਿ ਅਗਲੇ ਬਹੁਤ ਜ਼ਿਆਦਾ ਗੱਲਾਂ ਕਰਦੇ ਨੇ, ਲੈ ਇਹਨਾਂ ਨੂੰ ਵੀਡੀਓ ਬਣਾਉਣ ਦੀ ਪਈ ਹੈ। ਜੇ ਅਸੀਂ ਵੱਡੇ ਯੂਟਿਊਬਰ ਹੋਵਾਂਗੇ, ਥੋੜ੍ਹੇ ਜਿਹੇ ਫੇਮਸ ਹੋਵਾਂਗੇ, ਤੇ ਸਾਨੂੰ ਥੋੜ੍ਹੀ ਸੰਗ ਸ਼ਰਮ ਘੱਟ ਆਏਗੀ ਇੰਨੇ ਪਬਲਿਕ ਪਲੇਸ 'ਚ ਜਾ ਕੇ ਵੀਡੀਓ ਬਣਾਉਣ ਦੀ। ਤੇ ਲਓ ਜੀ, ਅੱਜ ਤੁਹਾਨੂੰ ਕਰਾਉਂਦੇ ਹਾਂ ਸੰਗਤ ਦੇ ਦਰਸ਼ਨ। ਸਾਡੇ ਬੰਨ 'ਤੇ, ਯਾਨੀ ਕਿ ਜਿੱਥੇ ਟਾਂਗਰੀ ਨਦੀ ਹੈ, ਉੱਥੇ ਗੁਰਦੁਆਰਾ ਸਾਹਿਬ ਹੈ ਤੇ ਉੱਥੇ ਅਖੰਡ ਪਾਠ ਸਾਹਿਬ ਪੰਜ ਸੱਤ ਪਿੰਡਾਂ ਨੇ ਇਕੱਠੇ ਰਲ ਮਿਲ ਕੇ ਕਰਾਇਆ ਸੀ, ਤਾਂ ਜੋ ਜਿਹੜਾ ਟਾਂਗਰੀ ਨਦੀ ਦਾ ਪਾਣੀ ਚੜ੍ਹਿਆ ਸੀ ਉਹ ਕਿਸੇ ਪਾਸੇ ਮਾਰ ਨਾ ਕਰੇ। ਤੇ ਵਾਹਿਗੁਰੂ ਦੀ ਕਿਰਪਾ ਰਹੀ, ਟਾਂਗਰੀ ਨਦੀ ਦਾ ਪਾਣੀ ਘਟਣਾ ਸ਼ੁਰੂ ਹੋ ਗਿਆ ਸੀ ਇੱਕ ਦੋ ਦਿਨਾਂ ਤੋਂ। ਤੇ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ ਤੇ ਉੱਥੇ ਢਾਡੀ ਜਥੇ ਵੀ ਆਏ ਹੋਏ ਨੇ, ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਆਏ ਹੋਏ ਸੀ ਸਾਡੇ ਏਰੀਏ ਦੇ। ਤੇ ਲਓ ਜੀ, ਇਹ ਕੁਛ ਇਸ ਤਰ੍ਹਾਂ ਦਾ ਪ੍ਰੋਗਰਾਮ ਸੀ, ਤੁਸੀਂ ਵੀ ਸਰਵਣ ਕਰੋ ਥੋੜ੍ਹੀ ਦੇਰ। ਤੇ ਉਸ ਤੋਂ ਬਾਅਦ ਲੰਗਰ ਪਾਣੀ ਛਕਿਆ ਤੇ ਫਿਰ ਆਪਾਂ ਘਰ ਨੂੰ ਆ ਗਏ ਸੀ। ਉਹ ਸਾਰਾ ਕੁਛ ਤੁਹਾਨੂੰ ਦਿਖਾਉਂਦੇ ਹਾਂ ਤੇ ਥੋੜ੍ਹੀ ਜਿਹੀ ਝਲਕ ਮੈਂ ਤੁਹਾਨੂੰ ਟਾਂਗਰੀ ਨਦੀ ਦੀ ਵੀ ਇੱਥੇ ਦਿਖਾਵਾਂਗੀ, ਕਿਉਂਕਿ ਸਰਦਾਰ ਜੀ ਉੱਥੇ ਸੀਗੇ ਤੇ ਹੋਰ ਵੀ ਤੁਹਾਨੂੰ ਪਤਾ ਫਿਰ ਜਦੋਂ ਸਰਦਾਰ ਜੀ ਉੱਥੇ ਹੋਣ ਫਿਰ ਮੇਰਾ ਬਿਲਕੁਲ ਵੀ ਵੀਡੀਓ ਮੈਂ ਬਣਾ ਨਹੀਂ ਸਕਦੀ, ਕਿਉਂਕਿ ਉਹ ਟੋਕ ਟਕਾਈ ਕਰਦੇ ਰਹਿੰਦੇ ਨੇ, ਪਿੰਡ ਵਾਲੇ ਖੜ੍ਹੇ ਨੇ, ਫਲਾਣਾ ਖੜ੍ਹਾ। ਇਸ ਕਰਕੇ ਮੈਂ ਕਹਿ ਰਹੀ ਹਾਂ ਵੀ ਥੋੜ੍ਹਾ ਜਿਹਾ ਜਦੋਂ ਯੂਟਿਊਬ ਚੈਨਲ ਚੱਲਣ ਲੱਗ ਜੇ ਨਾ ਸਾਡਾ ਤੇ ਵਧੀਆ ਵਿਊਜ਼ ਆਉਣ ਲੱਗ ਜਾਣ, ਵਧੀਆ ਸਾਰਾ ਕੁਛ ਹੋਣ ਲੱਗ ਜਾਏ, ਤੇ ਫਿਰ ਸਾਨੂੰ ਇਹ ਹੁੰਦਾ ਵੀ ਸਾਡਾ ਉਹ ਕੰਮ ਹੈ ਜੇ ਅਸੀਂ ਇਹ ਚੀਜ਼ਾਂ ਕਰਨੀਆਂ ਨੇ। ਤੇ ਚਲੋ ਜੀ, ਤੁਸੀਂ ਵੀ ਕਰਿਓ ਥੋੜ੍ਹਾ ਜਿਹਾ ਸਪੋਰਟ। ਤੇ ਹੁਣ ਤੁਸੀਂ ਸਰਵਣ ਕਰੋ ਇਹ ਪ੍ਰੋਗਰਾਮ ਕਿਵੇਂ ਦਾ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਲਓ ਜੀ, ਦੇਖੋ।
ਪੂਰੀ ਅਰਦਾਸ ਹੋਈ। ਜਦੋਂ ਪੰਜ ਸੌ ਮੋਹਰ ਲਿਆ ਕੇ ਰੱਖੀ ਨਾ, ਸਤਿਗੁਰੂ ਜੀ ਨੇ ਆਖਿਆ, ਗੁਰੂ ਘਰ ਨੂੰ ਪਰਖਣਾ ਚਾਹੁੰਦਾ ਹੈ? ਕੋਠੇ ਚੜ ਗਿਆ ਮੱਖਣ ਸ਼ਾਹ, ਉੱਚੇ ਚੜ ਕੇ ਆਖਣ ਲੱਗਾ, ਲਾਦੋ ਰੇ, ਲਾਦੋ ਰੇ, ਗੁਰ ਲਾਦੋ ਰੇ। ਆਹ ਕੰਮ ਨਾ ਕਹਿ ਕੇ ਨਾਲੇ ਸਮਾਪਤੀ।
ਉੱਚਾ ਚੱਕ ਕੇ ਮੱਖਣ ਸ਼ਾਹ ਖੜਾ ਹੁੰਦਾ ਏ, ਸੱਚਾ ਗੁਰੂ ਮੈਂ ਲੱਭ ਲਿਆ, ਉਹ ਤੱਕ ਲੋ ਸਾਰੇ। ਸੱਚਾ ਗੁਰੂ ਮੈਂ ਲੱਭ ਲਿਆ, ਉਹ ਤੱਕ ਲੋ ਸਾਰੇ।
ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਮੰਗ ਲਓ।
ਦੇਵੈ।
ਹਰ ਸਾਲ ਦਾ ਇਹ ਦਿਨ ਰੱਖ ਲਓ। ਆ ਸਾਰੇ ਬੈਠੇ ਸੱਜਣ, ਉਸ ਤੋਂ ਬਾਅਦ ਆਪਾਂ ਫਿਰ ਅਗਲਾ ਪ੍ਰੋਗਰਾਮ ਸ਼ੁਰੂ ਕਰਾਂਗੇ। ਕਿਹੜੀ ਤਰੀਕ ਰੱਖੀ ਹੈ ਵੀਰ ਮੈਨੂੰ?
ਵਿੱਚ ਲਾਲ ਆਪ ਦੇ ਚੜਾਏ ਤੈਂ, ਨੇਕਾਂ ਸਿਰ ਗੁਰੂ ਸੂਰਮਿਆਂ ਦੇ ਲਾਹੇ ਤੈਂ। ਸਤਿਗੁਰੂ, ਨੇਕਾਂ ਸਿਰ ਗੁਰੂ ਸੂਰਮਿਆਂ ਦੇ ਲਾਹੇ ਤੈਂ।
ਫਕਰਾਂ ਦਾ ਦੁੱਖ ਆਪ ਨੇ ਭੁਲਾ ਲਿਆ, ਤੇਰੀ ਓਟ ਗੁਰੂ ਚਿੱਟੇ ਵਾਜਾ ਵਾਲਿਆ, ਤੇਰੀ ਓਟ ਗੁਰੂ ਚਿੱਟੇ ਵਾਜਾ ਵਾਲਿਆ।
ਛਾਂ ਹੋਵੇ, ਉਹਨੂੰ ਲੋੜ ਕੀ ਤੀਰਥਾਂ ਤੇ ਜਾਣ ਦੀ, ਉਹ ਜਿਹਦੀ ਰੱਬ ਵਰਗੀ ਕਰ ਮਾਂ ਹੋਵੇ ਮਾਂ ਇੱਕ ਉੱਚਾ ਮੰਦਰ ਲੋਕੋ, ਹੋ ਜਿਹਨੂੰ ਰੱਬ ਵੀ ਸੀਸ ਝੁਕਾਏ।
ਜਿਹੜੀ ਇਹਨਾਂ ਦੇ ਜਜ਼ਬਾਤ ਜਿਹੜੇ ਨੇ, ਜਿਗਰੇ ਜਿਹੜੇ ਨੇ, ਉਹ ਬਹੁਤ ਵੱਡੇ ਨੇ। ਆਪਾਂ ਵੇਖਿਆ ਨਾ, ਰੋਜ਼ ਆਪਾਂ ਫੋਨਾਂ ਤੇ ਵੇਖਦੇ ਆ, ਹੁਣ ਤੇ ਬਹੁਤ ਸੌਖਾ ਹੋ ਗਿਆ, ਸਾਰੇ ਪੰਜਾਬ ਦਾ ਕੀ ਸਾਰੇ ਦੁਨੀਆ 'ਚ ਪਤਾ ਲੱਗ ਜਾਂਦਾ ਹੈ। ਉਧਰ ਕਈ ਚੱਕਰ ਲੱਗੇ ਸਾਡੇ, ਅਸੀਂ ਵੀ ਜਾ ਕੇ ਆਏ ਹਾਂ।
ਬਿਲਕੁਲ ਖਤਮ ਹੋ ਚੁੱਕਾ ਪਿਆਰ। ਇਹ ਰਾਗੀ ਢਾਡੀ ਨੇ ਸਾਡੇ, ਇਹ ਜੋਸ਼ ਭਰਦੇ ਨੇ ਤੁਹਾਡੇ ਅੰਦਰ, ਜੋਸ਼ ਭਰਦੇ ਨੇ।
ਸੋ ਥਾਨ ਭਾਲਿਆ ਲੈ ਧੁਰ ਮੁਖ ਲਾਵਾ, ਮੁਖ ਲਾਵਾ ਗੁਰ ਸਿੱਖਾਂ ਕੀ ਘਾਲ ਥਾਇ ਪਈ, ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਤੇ ਆਵਾ, ਨਾਮ ਤੇ ਆਵਾ।
ਤੇ ਲਓ ਜੀ, ਹੁਣ ਗੁਰੂ ਮਹਾਰਾਜ ਗਏ ਨੇ ਆਪਣੇ ਸਥਾਨਾਂ ਵੱਲ ਅਤੇ ਉਹਨਾਂ ਨੂੰ ਵਿਦਾ ਕਰਕੇ ਫਿਰ ਅਸੀਂ ਵੀ ਆ ਗਏ ਸੀ ਘਰ ਵੱਲ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਅਤੇ ਸੰਗਤ ਵੀ ਬਹੁਤ ਜ਼ਿਆਦਾ ਸੀ। ਅਤੇ ਹੁਣ ਆਏ ਸਾਲ ਸਤਾਰਾਂ, ਅਠਾਰਾਂ, ਉੱਨੀ ਭਾਦਰੋਂ ਨੂੰ ਇਹ ਅਖੰਡ ਪਾਠ ਸਾਹਿਬ ਰੱਖਿਆ ਜਾਏਗਾ ਅਤੇ ਭੋਗ ਪਾਏ ਜਾਣਗੇ। ਇਹ ਹੈ ਸਾਡੀ ਟਾਂਗਰੀ ਨਦੀ, ਥੋੜ੍ਹੀ ਜਿਹੀ ਕਲਿੱਪ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਭਰੀ ਹੋਈ ਹੈ। ਹੁਣ ਥੋੜ੍ਹਾ ਥੋੜ੍ਹਾ ਘਟਣਾ ਪਾਣੀ ਸ਼ੁਰੂ ਹੋ ਗਿਆ ਅਤੇ ਫਿਰ ਅਸੀਂ ਵੀ ਆ ਗਏ ਆਪਣੇ ਘਰ ਵੱਲ ਨੂੰ। ਹੁਣ ਅਸੀਂ ਆ ਗਏ ਹਾਂ ਘਰ ਅਤੇ ਉੱਥੇ ਬਹੁਤ ਹੀ ਜ਼ਿਆਦਾ ਗਰਮੀ ਸੀ ਅਤੇ ਹਜੇ ਪ੍ਰੋਗਰਾਮ ਚੱਲ ਰਿਹਾ। ਹੁਣ ਤਕਰੀਬਨ ਟਾਈਮ ਹੋ ਗਿਆ ਏ ਸਵਾ ਕੁ ਇੱਕ ਹੋ ਗਏ ਨੇ ਅਤੇ ਅਸੀਂ ਸਾਰਾ ਲੰਗਰ ਪਾਣੀ ਛਕ ਕੇ ਹੁਣ ਸਮਾਪਤੀ ਹੋ ਗਈ ਹੈ ਅਤੇ ਸਮਾਪਤੀ ਕਰਾ ਕੇ ਬਾਬਾ ਜੀ ਨੂੰ ਵਿਦਿਆ ਕਰਕੇ ਉਹਨਾਂ ਦੇ ਸਥਾਨਾਂ 'ਤੇ ਪਹੁੰਚਾ ਕੇ ਅਤੇ ਉਸ ਤੋਂ ਬਾਅਦ ਅਸੀਂ ਆ ਗਏ ਹਾਂ ਘਰ। ਅਤੇ ਕਾਫੀ ਜ਼ਿਆਦਾ ਸੰਗਤ ਹੈ ਉੱਥੇ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੀ ਹੈ ਹੁਣ ਵੀ ਚਾਰ ਪੰਜ ਪਿੰਡਾਂ ਦਾ ਇਕੱਠਾ ਇਕੱਠ ਸੀ ਅਤੇ ਬਹੁਤ ਜ਼ਿਆਦਾ ਸੰਗਤ ਨੇ ਸਹਿਯੋਗ ਕੀਤਾ। ਅਤੇ ਬਾਕੀ ਹੁਣ ਲੰਗਰ ਪਾਣੀ ਹਜੇ ਵੀ ਚੱਲ ਰਹੇ ਨੇ ਉੱਥੇ ਅਤੇ ਹੁਣ ਸ਼ਾਮ ਦੇ ਪੰਜ ਛੇ ਵਜੇ ਤੱਕ ਲੰਗਰ ਵਗੈਰਾ ਅਤੇ ਸਾਰਾ ਕੁਛ ਚੱਲੇਗਾ। ਉਸ ਤੋਂ ਬਾਅਦ ਸਾਰਾ ਕੁਛ ਉੱਥੇ ਸਮੇਟ ਕੇ, ਸੰਭਾਲ ਕੇ ਸਾਰਾ ਕੁਛ ਆਉਣਗੇ। ਲਓ ਜੀ, ਹੁਣ ਅਸੀਂ ਆ ਗਏ ਹਾਂ ਘਰ, ਬਹੁਤ ਜ਼ਿਆਦਾ ਗਰਮੀ ਹੋ ਗਈ ਹੈ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Till then bye, thank you ਜੀ।